ਸ਼ਲੋਕ। ਠਾਕ ਨ ਹੋਤੀ ਤਿਨਹੁ ਦਰ, ਜੇ ਹੋਵਹਿ ਸੁਪ੍ਰਸੰਨ। ਜੋ ਜਨ ਪ੍ਰਭ ਅਪਨੇ ਕਰੈ ਅਪਨ ਆਪਣੇ ਕਰੇ, ਨਾਨਕ ਤੇ ਧੰਨ ਧੰਨ।
ਕਰੇ। ਪੌੜੀ ਪੜ੍ਹੋ ਅੱਗੇ।
ਪਉੜੀ। ਠੱਠਾ ਮਨੁਆ ਠਾਹੈ ਨਾਹੀ, ਜੋ ਸਗਲ ਤਿਆਗ ਏਕੈ ਲਪਟਾਹੀ। ਠਕਹਿ
ਠਹਿਕ ਠਹਿਕ
ਠਹਿਕ ਠਹਿਕ ਮਾਇਆ ਸੰਗ ਮੂਏ
ਮੂਏ ਨਹੀਂ ਕਹਿਣਾ, ਮੂਏ।
ਮੋਏ ਸੰਗ ਮੂਏ, ਓਆ ਕੈ ਕੁਸਲ ਨ ਕਤਹੂ ਹੋਏ। ਠਾਂਡ ਪਰੀ ਸੰਤੋ ਸੰਗ ਬਸਿਆ।
ਹੂੰ ਠੰਡ ਪਰੀ ਸੰਤਹਾਂ, ਇਹਨੂੰ ਸੰਤ ਹੈ ਵੀ ਕਹਿ ਸਕਦੇ, ਸੰਤਾਂ ਵੀ ਕਹਿ ਸਕਦੇ।
ਸੰਤਹਿ ਸੰਤਹਿ।
ਕੰਨਾਂ ਨਾਲ ਨਾ ਬੋਲਦਾ ਚਾਲਾ ਨਿਰਾਲੀ ਭਗਤਾ ਹਾਂ, ਉੱਥੇ ਤੱਕ ਕੰਨਾਂ ਲਾ ਕੇ ਦੱਸਿਆ ਮਹਾਰਾਜ ਨੇ, ਠੀਕ ਹੈ ਨਾ। ਜੋ ਸੰਪਰਦਾ ਵਿੱਚ ਪੜ੍ਹਾਇਆ ਜਾਂਦਾ ਉਹ ਸੰਤ ਹੈ, ਪਰ ਜੇ ਤੁਸੀਂ ਅਰਥ ਮੁਤਾਬਕ ਪੜ੍ਹਨਾ ਕੰਨਾਂ ਲਾ ਕੇ ਸੰਤਾਂ ਵੀ ਕਹਿ ਸਕਦੇ। ਚਲੋ
ਅੰਮ੍ਰਿਤ ਨਾ ਅੰਮ੍ਰਿਤ ਨਾਮ ਤਹਾਂ ਜੀ ਬਸ ਰਸਿਆ, ਠਾਕੁਰ ਅਪਣੈ ਜੋ ਜੋ ਜਨ ਭਾਇਆ, ਨਾਨਕ ਓਆ ਕਾ ਮਨ ਸੀਤਲਾਇਆ।
ਨਾਨਕ ਓਆ ਕਾ ਮਨ ਸੀਤਲਾਇਆ, ਇਸ ਤਰ੍ਹਾਂ ਇਕੱਠਾ ਪੜ੍ਹਨਾ।
ਨਾਨਕ ਸੀਤਲਾਇਆ।
ਚਲੋ ਜੀ ਸ਼ਲੋਕ ਤੇ।
ਸ਼ਲੋਕ। ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਉੜੀ।
ਇਹਨੂੰ ਨਾ ਆਮ ਜਿਸ ਵੇਲੇ ਕਿਤੇ ਪੜ੍ਹਦੇ ਹੁੰਦੇ ਡੰਡੌਤ ਬੰਦਨਾ ਕਹਿ ਜਾਂਦੇ ਕਈ ਵਾਰੀ, ਹੈ ਨਾ, ਪਰ ਨੰਨੇ ਨੂੰ ਕੰਨਾ ਨਹੀਂ ਹੈਗਾ। ਡੰਡੌਤ ਬੰਦਨ ਅਨਿਕ ਬਾਰ ਸਰਬ ਕਲਾ, ਜੇ ਸੰਪਰਦਾਵਾਂ ਮੁਤਾਬਕ ਪਾਠ ਕਰਨਾ ਕਲਾ ਬਿੰਦੀ ਲਾ ਕੇ ਨਹੀਂ ਕਰਦੇ, ਹੈ ਨਾ।
ਸਮਰੱਥ
ਅਨਿਕ ਅਨਿਕ ਵਾਰ ਅਨਿਕ ਵਾਰ, ਹੈ ਨਾ, ਫਿਰ ਸਰਬ ਕਲਾ ਸਮਰੱਥ।
ਸਮਰੱਥ
ਡੰਡੌਤ ਬੰਦਨ ਅਨਿਕ ਵਾਰ ਸਰਬ ਕਲਾ ਸਮਰੱਥ ਡੋਲਨ ਤੇ ਰਾਖੋ ਪ੍ਰਭੂ, ਇਹ ਵੀ ਸੰਬੋਧਨ ਸ਼ਬਦ ਹੈ, ਪਰਮਾਤਮਾ ਨਾਲ ਆਵਾਜ਼ ਮਾਰੀ ਹੋਈ। ਨਾਨਕ ਦੇ ਕਰ ਹੱਥ।
ਦੇ ਕਰ। ਪਉੜੀ। ਡੱਡਾ ਡੇਰਾ ਇਹ ਨਹੀਂ, ਜਿਹ ਡੇਰਾ ਤਹ ਜਾਨ, ਓਆ ਡੇਰਾ ਕਾ ਸੰਜਮੋ, ਗੁਰ ਕੈ ਸ਼ਬਦ ਪਛਾਨ।
ਓਆ ਓਆ ਐੜੇ ਨੂੰ ਕੰਨਾ ਹੈ, ਲੰਬੀ ਆਵਾਜ਼ ਹੁੰਦੀ ਇਹਦੀ। ਓਆ ਛੇਤੀ ਨਹੀਂ ਕਹਿਣਾ ਹੈ। ਓਆ ਡੇਰਾ ਕਾ ਸੰਯਮੋ ਗੁਰ ਕੈ ਸ਼ਬਦ ਪਛਾਨ।
ਇਆ ਡੇਰਾ ਕੋ ਸ਼ਰਮ ਘਰ ਘਾਲੈ, ਜਾ ਕਾ ਤਸੁ ਨਹੀਂ ਸੰਗ ਚਾਲੈ। ਓਆ ਡੇਰਾ ਕੀ ਸੋ ਮਿਤ ਜਾਣੈ, ਓਆ ਓਆ ਡੇਰਾ ਕੀ ਸੋ ਮਿਤ ਮਿਤ ਜਾਣੈ, ਜਾ ਕੋ ਦ੍ਰਿਸ਼ਟ ਪੂਰਨ ਭਗਵਾਨੈ।
ਓਆ ਓਆ ਕਰਨਾ ਲੰਮਾ ਕਰ।
ਡੇਰਾ ਨਿਹਚਲ ਸਚ ਸਾਧ ਸੰਗ ਪਾਇਆ, ਨਾਨਕ ਤੇ ਜਨ ਨਹਿ ਡੋਲਾਇਆ। ਸ਼ਲੋਕ।
ਡੁਲਾਇਆ।
ਡੋਲਾਇਆ। ਸ਼ਲੋਕ।
ਢਾਹਨ ਲਾਗੇ ਧਰਮ ਰਾਏ ਕਿਨਹਿ ਨ ਘਾਲਿਓ ਬੰਦ।
ਕਿਨ ਹੈ, ਕਿਨ ਹੈ, ਇਸ ਤਰ੍ਹਾਂ ਪੜ੍ਹਨਾ, ਕਿਨ ਹੈ।
ਕਿਨਹਿ ਨ ਘਾਲਿਓ ਬੰਦ। ਨਾਨਕ ਉਬਰੇ ਜਪ ਹਰੀ।
ਨਾਨਕ ਉਬਰੇ ਜਪ ਹਰੀ।
ਉਬਰੇ ਨਾਨਕ।
ਨਾਨਕ ਨਹੀਂ ਉਬਰੇ, ਸਾਡੇ ਵਰਗੇ ਜਿਹਨੇ ਜਿਹਨੇ ਕਿਤੇ ਭਗਤੀ ਕੀਤੀ ਉਹਦੀ ਗੱਲ ਕਰਦੇ ਸਤਿਗੁਰ। ਲੜ ਚੱਲ ਗਈ। ਨਾਨਕ ਉਬਰੇ ਜਪ ਹਰੀ, ਨਾਨਕ ਤੇ ਰੋਕਿਆ, ਨਾਨਕ ਉਬਰੇ, ਉਬਰੇ ਮਤਲਬ ਬਚ ਗਏ, ਜਪ ਹਰੀ, ਹਰੀ ਨੂੰ ਜਪ ਕੇ, ਹਰੀ ਦੇ ਭਗਤ ਬਚ ਗਏ ਹਨਾ।
ਨਾਨਕ
ਨਾਨਕ ਉਬਰੇ ਜਪ ਹਰੀ, ਕਿੱਦਾਂ ਜਪਿਆ?
ਉਬਰੇ ਜਪ ਹਰੀ।
ਸਾਧ ਸੰਗ ਸੰਬੰਧ, ਜਦੋਂ ਉਹਨਾਂ ਨੇ ਆਪਣਾ ਸੰਬੰਧ ਸੰਗਤ ਨਾਲ ਜੋੜਿਆ ਹਨਾ, ਉਦੋਂ ਬਚ ਗਏ।
ਪਉੜੀ। ਢੱਡਾ ਢੂ ਢੂਟਤ
ਢੱਡਾ ਪਰ ਰੁਕਣਾ, ਢੱਡਾ।
ਢੂਟਤ
ਜਦੋਂ ਦੋ ਢੱਡੇ ਇਕੱਠੇ ਹੋ ਜਾਣ ਨਾ, ਤਾਂ ਗੱਭੇ ਵਾਲਾ ਢੱਡਾ ਜਿਹੜਾ ਹਲਕਾ ਬੋਲਿਆ ਜਾਂਦਾ, ਡੱਡੇ ਵਾਂਗੂ ਬੋਲਿਆ ਜਾਂਦਾ। ਢੂੰਡਤ
ਢੱਡਾ ਢੂੰਡਤ ਕਹੈ ਫਿਰੈ ਢੂੰਡਨ ਏ ਫਿਰਹੁ।
ਕਹਿ ਫਿਰੋ, ਫਿਰੋ, ਫਿਰੋ ਨਹੀਂ ਹੈ, ਇਹ ਦੂਜਿਆਂ ਵਾਸਤੇ ਹੈ, ਸਾਨੂੰ ਕਹਿ ਰਹੇ ਸਤਿਗੁਰ। ਜੇ ਫਿਰੋ ਹੁੰਦਾ ਊੜੇ ਨੂੰ ਔਂਕੜ ਹੋਣੀ ਲੱਗੀ ਇੱਥੇ, ਇਹ ਹਾਹੇ ਨੂੰ ਔਂਕੜ ਹੈ। ਢੱਡਾ ਢੂੰਡਤ ਕਹਾਂ ਫਿਰੋ, ਕਹਾਂ ਪੜ੍ਹਦੇ ਕਈ ਨੂੰ ਕਹਿ ਵੀ ਪੜ੍ਹਦੇ ਆ ਨਾ। ਕਿਆ ਢੂੰਡ, ਕਿੱਥੇ ਲੱਭਦੇ ਫਿਰਦੇ ਮਹਾਰਾਜ ਕਹਿੰਦੇ। ਢੂੰਡਨ ਏਆ ਮਨ ਮਾਹੇ, ਮਨ ਦੇ ਨੰਨੇ ਨੂੰ ਔਂਕੜ ਕਿਉਂ ਨਹੀਂ ਆਈ, ਦੱਸ ਸਕਦੇ? ਹਾਂ, ਮਾਹੇ ਸ਼ਬਦ ਆ ਗਿਆ ਸੰਬੰਧਕ ਨਾਲ, ਠੀਕ ਹੈ। ਚਲੋ।
ਢੂੰਡਨ ਏਆ ਮਨ ਮਾਹੇ। ਸੰਗ ਤੁਹਾਰੈ ਪ੍ਰਭ ਬਸੈ ਬਨ ਬਨ ਕਹਾਂ ਫਿਰਾਹੇ।
ਬਨ ਬਨ ਇਕੱਠਾ ਕਹਿਣਾ, ਬਨ ਬਨ ਕਹਾਂ ਫਿਰਾਹੇ।
ਕਹਾਂ ਫਿਰਾਹੇ। ਡੇਰੀ ਢਾਹੋ ਢੇਰੀ ਢਾਹੋ ਸਾਧ ਸੰਗ ਅਹੰ ਬੁੱਧ ਅਹੰ ਬੁੱਧ ਬਿਕਰਾਲ।
ਨਹੀਂ,
ਸੁਖ ਪਾਵਹਿ ਸੁਖ ਪਾਵਹੁ ਸੁਖ ਪਾਵਹੁ ਸਹਜੇ ਬਸਹਿ ਬਸਹੁ ਦਰਸ਼ਨ ਦੇਖ ਨਿਹਾਲ।
ਹੌਲੀ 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 ਤੇਜ਼ ਨਾ ਪੜੋ। ਹਾਂ, ਇੱਥੇ ਸਤਿਗੁਰ ਸਾਨੂੰ ਕਹਿ ਰਹੇ, ਸਾਰੀ ਗੱਲਾਂ ਆਪਣੇ ਤੇ ਲਾ ਕੇ ਨਹੀਂ ਕਹਿ ਰਹੇ, ਸਾਨੂੰ ਕਹਿ ਰਹੇ। ਜਿੱਥੇ ਦੂਜੇ ਨੂੰ ਸੰਬੋਧਨ ਕੀਤਾ, ਜਦੋਂ ਮੈਂ ਤੁਹਾਨੂੰ ਕਹਾਂ, ਉੱਥੇ ਗੁਰਬਾਣੀ ਦੇ ਮੁਤਾਬਕ ਹਾਹੇ ਨੂੰ ਔਂਕੜ ਵਰਤੀ ਗਈ, ਪਰ ਜਿੱਥੇ ਮੈਂ ਆਪ ਨੂੰ ਕਹਿਣਾ ਨਾ, ਉੱਥੇ ਫਿਰ ਊੜੇ ਨੂੰ ਔਂਕੜ ਵਰਤੀ ਗਈ। ਜਿੱਥੇ ਪਾਤਸ਼ਾਹ ਨੇ ਆਪਣੇ ਵਾਸਤੇ ਸ਼ਬਦ ਵੱਲ ਬੋਲਿਆ ਵਾ, ਉੱਥੇ ਊੜੇ ਔਂਕੜ ਆਈ ਹਮੇਸ਼ਾ। ਸਮਝ ਜਾਣਾ ਊੜੇ ਨੂੰ ਔਂਕੜ ਹੈ, ਪਾਤਸ਼ਾਹ ਨੇ ਆਪਣੇ ਵਾਸਤੇ ਸ਼ਬਦ ਕਿਹਾ ਹੈ। ਪਰ ਜਿਹੜਾ ਇਹ ਆਇਆ ਕਰਦੇ ਹੁਣ, ਇਹ ਸਤਿਗੁਰ ਸਾਨੂੰ ਕਹਿ ਰਹੇ ਨੇ, ਠੀਕ ਹੈ।
ਢੇਰੀ ਜਾਮੈ ਜਮ ਮਰੈ ਗਰਭ ਜੋਨ ਦੁਖ ਪਾਏ। ਮੋਹ ਮਗਨ ਲਪਟਤ ਰਹੈ ਹਉ ਹਉ ਆਵੈ ਜਾਏ। ਢਹਿਤ ਢਹਿਤ ਅਬ ਢਹਿ ਪਰੇ ਸਾਧ ਜਨਾ ਸਰਨਾਏ। ਦੁਖ ਕੇ ਫਾਹੇ ਕਾਟਿਆ ਨਾਨਕ ਲੀਏ ਸਮਾਏ। ਸ਼ਲੋਕ। ਜਹ ਸਾਧੂ ਗੋਬਿੰਦ ਭਜਨ ਕੀਰਤਨ ਜੋ ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ।
ਕੀਰਤਨ ਕੋਲ ਬ੍ਰੇਕ ਲਾਓ ਜਾ ਕੇ, ਪੜੋ ਦੁਬਾਰੇ।
ਕੀਰ ਜਹ ਸਾਧੂ ਗੋਬਿੰਦ ਭਜਨ ਕੀਰਤਨ
ਬਣ ਗਈ ਗੱਲ?
ਏਦਾਂ ਪੜ੍ਹਨਾ। ਦੁਬਾਰੇ ਪੜ੍ਹੋ ਫਿਰ।
ਜਹ ਸਾਧੂ ਗੋਬਿੰਦ ਭਜਨ ਕੀਰਤਨ।
ਹੁਣ ਗੋਬਿੰਦ ਨਹੀਂ ਕਰਨਾ ਹੈ, ਗੋਬਿੰਦ।
ਗੋਵਿੰਦ ਭਜਨ ਕੀਰਤਨ।
ਜਹ ਸਾਧੂ ਗੋਬਿੰਦ, ਜਹ ਤੇ ਹਲਕਾ ਜਿਹਾ ਰੁਕਣਾ। ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ।
ਸਾਧੂ ਨੀਤ।
ਰੋਜ਼ ਜਿੱਥੇ ਸਾਧੂ ਗੋਬਿੰਦ ਪ੍ਰਮਾਤਮਾ ਦਾ ਭਜਨ ਹੋਵੇ, ਕੀਰਤਨ ਹੋਵੇ, ਹਨਾ। ਅੱਗੇ ਫਿਰ
ਨਾ ਹੋਣਾ ਤੂੰ ਨਹਿ ਛੁਟੈ, ਨਿਕਟ ਨ ਜਾਹੇ ਦੂਤ।
ਜਾਈਓ,
ਜਾਈਹੁ ਦੂਤ।
ਇਹ ਕਹਿੰਦੇ ਧਰਮਰਾਜ ਨੇ ਆਪਣੇ ਦੂਤਾਂ ਨੂੰ ਕਿਹਾ ਤਾ ਵੀ ਜਿੱਥੇ ਸੰਗਤ ਹੁੰਦੀ ਹੋਵੇ ਨਾ, ਸਾਧੂ ਪਰਮਾਤਮਾ ਪਰਮੇਸ਼ਰ ਦੀ ਬੰਦਗੀ ਕਰਦੇ ਹੋਣ, ਤੁਹਾਡੀ ਤੇ ਕਿਆ ਜ਼ਰੂਰਤ? ਕਹਿੰਦਾ ਮੈਂ ਵੀ ਨਹੀਂ ਹੱਥ ਪਾ ਸਕਦਾ ਉੱਥੇ, ਹਨਾ, ਨਾ ਤੁਸੀਂ ਨਾ ਮੈਂ, ਹਨਾ। ਨਿਕਟ ਨਾ ਜਾਈ ਉਹ ਦੂਤ, ਦੂਤ ਸੰਬੋਧਨ ਸ਼ਬਦ ਹੈ, ਦੂਤ ਤੋਂ ਲਾਗਿਓਂ ਤੋਂ ਵੀ ਨਾ ਲੰਘਣਾ ਹੈ।
ਪੌੜੀ ਪੌੜੀ ਰਾਣਾ ਰਣ ਤੇ ਸੀਜੀਐ, ਆਤਮ ਜੀਤੈ ਕੋਇ। ਹਉਮੈ ਅੰਨ ਸਿਉ ਲਰ ਮਰੈ, ਸੋ ਸੋਭਾ ਦੂ ਹੋਏ।
ਸੋ ਸੋਭਾ ਦੂ ਹੋਏ।
ਮਣੀ ਮਿਟਾਏ ਜੀਵਤ ਮਰੈ, ਗੁਰ ਪੂਰੇ ਉਪਦੇਸ਼। ਮਨੁਆ ਜੀਤੈ ਹਰਿ ਮਿਲੈ, ਤਹ ਸੂਰ ਸੂਰਤਣ ਵੇਸ।
ਤੇ ਤੇ ਤਹ ਨਹੀਂ ਕਹਿਣਾ ਇਹਨੂੰ।
ਤਹ ਸੂਰਤਣ ਵੇਸ।
ਫਿਰ ਜੇ ਤੁਸੀਂ ਤੱਤੇ ਸਿਰੀ ਹਾਹਾ ਵੀ ਤਹ ਪੜ੍ਹਤਾ ਤੱਤਾ ਹਾ ਇਹਨੂੰ ਕਿਆ ਪੜ੍ਹੋਗੇ ਫਿਰ? ਇਹ ਤਹ ਸ਼ਬਦ ਹੈ,
ਤਹ ਸੂਰ ਸੂਰਤਣ ਵੇਸ।
ਇਹਨੂੰ ਸੂਰਤਨ ਵੀ ਕਹਿੰਦੇ, ਸੂਰਤਨ ਸ਼ਬਦ ਹੈ।
ਨਾ ਕੋ ਜਾਣੈ ਆਪਣੋ, ਏਕਹਿ ਟੇਕ ਆਧਾਰ। ਰੈਣ ਦਿਨਸ ਸਿਮਰਤ ਰਹੈ, ਸੋ ਪ੍ਰਭ ਪੁਰਖ ਅਪਾਰ। ਰੈਣ ਸਗਲ ਏਆ ਮਨ ਕਰੈ,
ਹੂੰ ਰਹਿਣ ਨਹੀਂ, ਰੇਣ, ਰੇਣ ਨਾਲ ਰੇਣ ਦਾ ਬੋਲਣ 'ਚ ਫਰਕ ਪੈ ਗਿਆ, ਅਰਥ ਨੂੰ ਫਰਕ ਪੈ ਜਾਣਾ।
ਰੇਣ ਸਗਲ ਏਆ
ਰੇਣ ਦਾ ਅਰਥ ਹੁੰਦਾ ਧੂੜ, ਰੈਣ ਦਾ ਅਰਥ ਹੁੰਦਾ ਰਾਤ, ਇੱਦਾਂ ਫਰਕ ਪੈਣਾ ਫਿਰ ਬੋਲਣ 'ਚ।
ਰੇ
ਰੇਣ ਸਗਲ ਏਆ ਮਨ ਕਰੈ, ਸਾਰਿਆਂ ਦੀ ਚਰਨ ਧੂੜ ਬਣਾ ਲਵੇ ਮਨ ਨੂੰ ਆਪਣੇ ਨੂੰ, ਭਾਵ ਨਿਮਰਤਾ 'ਚ ਰਹੇ, ਹਨਾ। ਏਉ ਕਰਮ ਕਮਾਏ,
ਹੁਕਮੈ ਬੂਝੈ ਸਦਾ ਸੁਖ, ਨਾਨਕ ਲਿਖਿਆ ਪਾਏ। ਸ਼ਲੋਕ।
ਹਾਂ, ਨਾਨਕ ਲਿਖਿਆ ਪਾਏ ਸ਼ਲੋਕ, ਇਕੱਠਾ ਨਹੀਂ ਪੜ੍ਹਨਾ, ਲਿਖਿਆ ਪਾਏ ਸ਼ਲੋਕ ਬਣ ਜਾਣਾ ਹੈ।
ਤਨ ਮਨ ਸ਼ਲੋਕ। ਸ਼ਲੋਕ। ਤਨ ਮਨ ਧਨ ਅਰਪਉ ਤਿਸੈ, ਪ੍ਰਭੂ ਮਿਲਾਵੈ ਮੋਹਿ। ਨਾਨਕ ਭਰਮ ਕੋ ਕਾਟੀਐ, ਭਰਮ ਭਉ ਕਾਟੀਐ, ਚੂਕੈ ਜਮ ਕੀ ਜੋਹ।
ਭਰਮ ਭਉ,
ਪਉੜੀ। ਤਤਾ ਤਾਂ ਸਿਉ ਪ੍ਰੀਤ ਕਰ, ਗੁਣ ਨਿਧ ਗੋਵਿੰਦ ਰਾਏ।
ਇਹਨੂੰ ਤਾਂ ਨਹੀਂ ਬਿੰਦੀ ਨਹੀਂ ਲਾਣੀ ਆਪਾਂ, ਇਹਦਾ ਅਰਥ ਹੈ ਤਿਸ, ਤਾਸਿਉ ਪ੍ਰੀਤ ਕਰ, ਤਿਸ ਨਾਲ, ਹੈ ਨਾ। ਤਾਸਿਉ ਪ੍ਰੀਤ ਕਰ ਗੁਣ ਨਿਧ ਗੋਬਿੰਦ ਰਾਏ।
ਫਲ ਪਾਵਹਿ ਮਨ ਬਾਛਤੇ,
ਫਲ ਪਾਵਹਿ, ਫਲ
ਫਲ ਫਲ ਪਾਵਹਿ ਮਨ ਬਾਛਤੇ, ਤਪਤ ਤੁਹਾਰੀ ਜਾਇ। ਤਰਾਸ ਮਿਟੈ ਜਮ ਪੰਥ ਕੀ, ਜਾਸ ਬਸੈ ਮਨ ਨਾਉ। ਗਤ ਪਾਵਹਿ ਮਤ ਹੋਇ ਗਤ ਪਾਵਹਿ ਮਤ ਹੋਇ ਪ੍ਰਗਾਸ, ਮਹਿਲੀ ਪਾਵੈ ਠਾਉ।
ਹੂੰ
ਤਾਹੂ ਸੰਗ ਨ ਧਨ ਚਲੈ, ਗ੍ਰਿਹ ਜੋਬਨ ਨਹਿ ਰਾਜ।
ਗ੍ਰਿਹ
ਗ੍ਰਿਹ ਜੋਬਨ ਨਹਿ ਰਾਜ। ਸੰਤ ਸੰਗ ਸਿਮਰਤ ਰਹੋ, ਇਹੈ ਤੁਹਾਰੈ ਕਾਜ।
ਲਿਖਿਆ ਇਹ ਸਾਡੇ ਵਾਸਤੇ ਗਿਆ ਰਹੋ, ਰਾਰਾ ਹਾਹਾ ਹਾਹੇ ਨੂੰ ਔਂਕੜ। ਜਦੋਂ ਇੱਦਾਂ ਸ਼ਬਦ ਆਉਂਦੇ ਨਾ, ਗੁਰਬਾਣੀ ਵਿਆਕਰਨ ਦੇ ਜਿਹੜੇ ਵਿਦਵਾਨ ਹੈ ਉਹ ਕਹਿੰਦੇ ਜਿਹੜਾ ਆਖਰੀ ਹਾਹੇ ਨੂੰ ਔਂਕੜ ਹੈ ਨਾ, ਉਹਨੇ ਪਿਛਲੇ ਹਾਹੇ ਤੇ ਹੋੜਾ ਬਣ ਜਾਣਾ ਜਾ ਕੇ, ਰਹੋ। ਇਸ ਤਰ੍ਹਾਂ ਪਾਠ ਕਰਨਾ ਇਹਦਾ ਫਿਰ ਵਿਆਕਰਨ ਮੁਤਾਬਕ। ਬਾਕੀ ਰਹੋ ਸੰਪਰਦਾਵਾਂ 'ਚ ਪੜ੍ਹਾਇਆ ਜਾਂਦਾ, ਠੀਕ ਹੈ।
ਤਾਤਾ ਪਸ਼ੂ ਨ ਹੋਈ ਹੈ, ਜੋ ਤਾਪ ਨਿਵਾਰੈ ਆਪ। ਪ੍ਰਤਪਾਲੈ ਨਾਨਕ ਹਮਹਿ ਹਮੈ ਆਪਹਿ ਮਾਈ ਬਾਪ ਆਪਹਿ ਮਾਈ ਬਾਪ। ਸ਼ਲੋਕ। ਥਾਕੇ ਬਹੁ ਬਿਧ ਘਾਲਤੇ, ਤ੍ਰਿਪਤ ਨ ਤ੍ਰਿਸ਼ਨਾ ਲਾਥ। ਸੰਚ ਸੰਚ ਸਾਕਤ ਮੂਏ, ਨਾਨਕ ਨਾਨਕ ਮਾਇਆ ਨਾ ਸਾਥ। ਪਉੜੀ। ਥੱਥਾ ਥਿਰ ਕਉ ਥਿਰ ਕਉ ਨਹੀਂ ਕਉ ਨਹੀਂ ਕਾਇ।
ਕੋ ਥੱਥਾ ਥੱਥਾ ਥਿਰ ਕੋ ਨਹੀਂ ਕਾਏ ਪਸਾਰੋ ਪਾਵ।
ਪਾਵ। ਅਨਿਕ ਬੰਚ ਬਲ ਛਲ ਕਰਹੁ, ਮਾਇਆ ਏਕ ਉਪਾਵ। ਥੈਲੀ
ਅਨੇਕ ਬੰਚ ਬਲ ਛਲ ਕਰੋ
ਮਾਇਆ ਏਕ ਉਪਾਵ। ਥੈਲੀ ਸੰਚੋ ਸ਼ਰਮ ਕਰਹੁ ਕਰਹੁ।
ਕਰੋ।
ਥਾਕ ਪਰਹੁ ਗਾਵਾਰ। ਮਨ ਕੈ ਕਾਮ ਨ ਆਵਈ, ਅੰਤੇ ਅਉਸਰ ਬਾਰ। ਥਿਤ ਪਾਵਹੁ ਗੋਬਿੰਦ ਭਜੋ, ਸੰਤਹਿ ਕੀ ਸਿਖ ਲੇਖ ਲੇਹ।
ਇਹਨੂੰ ਸੰਤਾਂ ਕੀ ਵੀ ਕਹਿ ਸਕਦੇ, ਠੀਕ ਹੈ ਨਾ। ਵੈਸੇ ਅਰਥ ਸੰਤ ਹੈ, ਬਹੁਵਚਨ ਹੈ ਸੰਤਾਂ ਦੀ, ਸੰਤਾਂ ਕੀ ਇੱਦਾਂ ਕਹਿ ਸਕਦੇ, ਸੰਤ ਹੈ ਕੀ ਵੀ ਕਹਿ ਸਕਦੇ, ਕੋਈ ਵੱਡੀ ਗੱਲ ਨਹੀਂ ਹੈ।
ਪ੍ਰੀਤ ਕਰੋ ਸਦ ਏਕ ਸਿਉ, ਏਹਾ ਸਾਚਾ ਅਸਨੇਹ
ਅਸਨੇਹ ਅਸਨੇਹ ਹਾਂ
ਅਸਨੇਹ। ਕਾਰਨ ਕਰਨ ਕਰਾਵਨੋ, ਸਭ ਬਿਧ ਏਕੈ ਹਾਥ। ਜਿਤ ਜਿਤ ਲਾਵਹੁ ਤਿਤ ਤਿਤ ਲੱਗਹਿ, ਨਾਨਕ ਜੰਤ ਅਨਾਥ। ਸ਼ਲੋਕ। ਦਾਸੋ ਏਕ ਨਿਹਾਰਿਆ ਦਾਸਹਿ ਏਕ ਨਿਹਾਰਿਆ, ਸਭ ਕਛ ਦੇਵਨਹਾਰ।
ਦਸ ਹੈ,
ਸਾਸ ਸਾਸ ਸਿਮਰਤ ਰਹੈ, ਨਾਨਕ ਦਰਸ ਆਧਾਰ। ਪਉੜੀ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੇ ਤੋਟ ਨ ਆਵਈ, ਅਗਨਤ ਭਰੇ ਭੰਡਾਰ।
ਇਹਨੂੰ ਅਗਾਨਤ ਵੀ ਕਹਿੰਦੇ, ਅੱਗੇ ਗੱਲ ਲੱਗ ਨਾ ਅਗਾਨਤ ਵੀ ਪਾਠ ਕਰਦੇ ਆ, ਠੀਕ ਹੈ ਨਾ। ਵੈਸੇ ਗਣਤ ਗਣਿਤ।
ਅੱਗੇ ਐੜਾ ਲੱਗਿਆ ਹੋਇਆ ਅਗਨ ਅਗਨਤ ਅਗਨਤ ਭਰੇ ਭੰਡਾਰ।
ਦੈਨਹਾਰ ਸਦ ਜੀਵਨਹਾਰਾ, ਮਨ ਮੂਰਖ ਕਿਉ ਤਾਹਿ ਬਿਸਾਰਾ।
ਮਨ ਮੂਰਖ ਕਿਉ ਤਾਹਿ ਵਿਸਾਰਾ। ਉਹ ਮੂਰਖ ਮਨਾ, ਉਹਨੂੰ ਕਿਉਂ ਭੁਲਾਤਾ ਹੈ ਨਾ।
ਦੋਸ਼ ਨਹੀਂ ਕਾਹੂ ਕਉ ਮੀਤਾ, ਮਾਇਆ ਮੋਹ ਬੰਧ ਪ੍ਰਭ ਕੀਤਾ। ਦਰਦ ਨਿਵਾਰਹਿ ਜਾ ਕੇ ਆਪੇ, ਨਾਨਕ ਤੇ ਤੇ ਗੁਰਮੁਖ ਧਰਾਪੇ। ਸ਼ਲੋਕ। ਧਰ ਜੀਅਰੇ ਇਕ ਟੇਕ ਤੂੰ, ਲਾਹਿ ਬਿਡਾਨੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਪਉੜੀ।
ਧਰ ਜੀਅਰੇ ਇਕ ਟੇਕ ਤੂੰ ਲਾਹਿ ਵਿਡਾਨੀ ਆਸ। ਵਿਡਾਨੀ ਅਰਥ ਹੁੰਦਾ ਬੇਗਾਨੀ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ।
ਤੱਦਾ ਧਾਵਤ ਤਉ ਤਉ ਮਿਟੈ, ਸੰਤ ਸੰਗ ਹੋਏ ਬਾਸ। ਧੁਰ ਤੇ ਕਿਰਪਾ ਕਰਹੁ ਆਪ, ਤਉ ਹੋਏ ਮਨਹਿ ਪਰਗਾਸ। ਧਨ ਸਾਚਾ ਤੇਉ ਸਚ ਸਾਹਾ।
ਧਨ ਸਾਚਾ ਤੇਉ ਸਚ ਸਾਹਾ।
ਤੇਉ ਸਚ ਸਾਹਾ, ਹਰਿ ਹਰਿ ਪੂੰਜੀ ਨਾਮ ਵਿਸਾਹਾ। ਧੀਰਜ ਜਸ ਸੋਭਾ ਤਿਹ ਬਨਿਆ।
ਤਿਹ, ਤਹਿ ਨਹੀਂ ਕਹਿਣਾ, ਤਿਹ।
ਹਰਿ ਹਰਿ ਨਾਮ ਸਰਵਣ ਜਹ ਸੁਨਿਆ। ਗੁਰਮੁਖ ਜਿਹ ਘਟਿ ਰਹੇ ਸਮਾਈ। ਨਾਨਕ ਤਹ ਜਨ ਮਿਲੀ ਵਡਾਈ।
ਤਿਹ ਜਨ।